ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਆ ਸਾਰਿਆਂ ਦਾ? ਬਾਈ ਅੱਜ ਜਾ ਰਹੇ ਹਾਂਗੇ ਕਲਗੀਧਰ ਬਾਦਸ਼ਾਹ ਜੀ ਦੇ ਦਰਸ਼ਨ ਕਰਨ Hemkunt sahib. ਠੀਕ ਹੈ, ਆ ਜੀਵਨ ਬਾਈ ਆਪਣਾ, ਇੱਧਰ ਵਿੱਲਾ ਬਾਈ, ਇੱਧਰ ਰਾਜੂ ਬਾਈ ਤੇ ਦੋ ਬਾਈ ਹੋਰ ਨੇ ਆਪਣੇ ਨਾਲ, ਉਹ ਸਮਾਨ ਤੋਂ ਚੱਕਣੇ ਆਪਾਂ। ਤਾਂ ਇੰਜੋਇਮੈਂਟ ਕਰਦੇ ਜਾ ਰਹੇ ਹਾਂ ਸਫ਼ਰ ਤੇ।
ਤੀਆਂ ਦੇਖੋ ਉਹਦੇ ਦੀ ਹਵਾ ਕ੍ਰਾਸ ਹੁੰਦੀ ਰਹਿੰਦੀ ਹੈ।
ਬਾਈ ਨੇ ਲਓ ਜੀ ਬਾਈ, ਬਸਤੋਣਾ ਸਾਹਿਬ ਪਹੁੰਚ ਗਏ ਆਪਾਂ। ਇੱਥੇ ਕਰਾ ਕੇ ਦੇਗ, ਫਿਰ ਚਾਲੇ ਪਾਵਾਂਗੇ ਇੱਥੇ ਗਾਹਾਂ।
ਸਾਨੂੰ ਪਰਸੋਂ ਪਤਾ ਲੱਗਿਆ ਜਮਾ ਸਹੀ ਉਹ ਚੀਜ਼ ਦਾ ਮਤਲਬ। ਵਾਟਰ ਪਾਰਕ ਨਹੀਂ ਹਾਂਜੀ, ਉੱਥੇ ਜਿਹੜੇ ਬਣਾਏ ਹੋਏ ਸਾਡੇ ਬਲੌਗ ਉਹੀ ਪਰਸੋਂ ਚੌਥੇ ਦੇਖਣ ਲੱਗਿਆ ਨਾ, ਇਹਨਾਂ ਸਵਾਦ ਆ ਗਿਆ ਆਪਦੀਆਂ ਵੀਡੀਓ
ਇੱਥੇ ਕਰਾਉਣੇ ਦੇਗ ਤੇ ਫਿਰ ਚਾਲੇ ਪਾਵਾਂਗੇ ਗਾਹਾਂ। ਲਓ ਜੀ, ਕਹਿੰਦੇ ਮੁੰਡੇ ਝੰਡੇ ਲੈਣੇ ਆ, ਕਹਿੰਦੇ ਝੰਡੇ ਲਾਉਣੇ ਆ ਮੂਹਰੇ ਤੇ ਫਿਰ ਯਾਤਰਾ ਨੂੰ ਚਾਲੇ ਪਾਵਾਂਗੇ। ਬਿੱਲਾ ਲੈਣ ਗਿਆ ਹੈਗਾ ਝੰਡਾ, ਦੇਖੋ ਕਿਹੜਾ ਪਸੰਦ ਆਉਂਦਾ।
ਡਿੱਗ ਪਈ ਉਹ ਬਾਈ। ਓਏ ਆਹ ਤਾਂ ਨੁਕਸਾਨ ਹੋ ਗਿਆ, ਥੱਲੇ ਪਹਿਲੀ ਵੱਜੀ ਆਹ।
ਇੱਧਰ ਹਾਂ ਖਾਣ ਨੂੰ ਵਿਚਾਰਾ ਲੱਗਿਆ ਪਿਆ ਹੈਗਾ।
ਹਾਂਜੀ, ਉਹ ਨਾਈਸ, ਉਹ ਮੂੰਹ ਚ ਸੂਰਜ ਪੈਂਦਾ ਇਹੀ ਆ। ਆ ਦੇਖਿਓ ਉਧਰ ਬਾਹਰੇ ਦੇਖ ਲਿਓ।
ਪ੍ਰਸ਼ਾਦ ਕਰਾ ਲਿਆ ਆਪਾਂ ਤੇ ਹੁਣ ਝੰਡਾ ਲਾ ਕੇ ਸਮਾਨ ਖਾਣ ਵਾਲਾ ਕੱਢ ਲਿਆ ਤੇ ਖਾ ਕੇ ਇੱਥੇ ਖਾ ਪੀ ਕੇ ਫਿਰ ਚੱਲਦੇ ਆਂ ਗਾਹਾਂ।
ਉਹ ਦੇਖੋ
ਉੱਥੇ ਲਾਵਾਂਗੇ ਝੰਡਾ।
ਆਹ ਲੈ ਲਿਆ ਝੰਡਾ ਮਿੱਤਰੋ। ਲਓ ਜੀ, ਲਿਆਏ ਝੰਡੇ। ਲਓ ਜੀ, ਸਮਾਣੇ ਨੂੰ ਮੁੜ ਰਹੇ ਆ। ਇੱਥੇ ਆਪਣੇ ਬੰਦੇ ਨੇ ਦੋ, ਉਹਨਾਂ ਨੂੰ ਚੱਕਣਾ ਆਪਾਂ ਤੇ ਉਹਨਾਂ ਨੂੰ ਗੱਡੀ 'ਚ ਬਿਠਾ ਕੇ ਬਲੌਗ ਏਦਾਂ ਜਾਰੀ ਰੱਖਾਂਗੇ। ਬਣੇ ਰਹੋ ਬਲੌਗ ਦੇ ਵਿੱਚ। ਠੀਕ ਹੈ, ਬੰਦੇ ਸਾਡੇ ਇੱਧਰ ਗੱਲਾਂ ਤੇ ਗੱਲਾਂ ਮਾਰੀ ਤੁਰੇ ਜਾਂਦੇ ਨੇ। ਠੀਕ ਹੈ ਜੀ, ਸਮਾਣੇ ਮਿਲਦੇ ਆ ਜੀ ਆਪਾਂ।
ਨਹੀਂ ਜਾਂਦੇ ਹੋ।
ਕੋਈ ਨਾ।
ਲਓ ਜੀ ਪਹੁੰਚ ਗਏ, ਲਓ ਜੀ ਪਹੁੰਚ ਗਏ ਆਪਾਂ ਸਮਾਣੇ। ਇੱਥੋਂ ਆਪਣੇ ਦੋ ਵੀਰ ਚੱਕਣੇ ਆਪਾਂ ਨਾਲ।
ਇੱਥੇ
ਆ ਸਾਹਮਣੇ ਟਾਹਣੇ ਹਵੇਲੀ ਤੋਂ ਸ਼ੇਕ।
ਲਓ ਜੀ, ਪਹੁੰਚ ਗਏ ਇਟਾਲੀਅਨ ਹਵੇਲੀ ਤੇ। ਆਹ ਬੰਦੇ ਚੱਕਣੇ ਆਪਾਂ ਦੋ, ਖੜੇ ਗੱਲਾਂ ਮਾਰੀ ਜਾਂਦੇ ਨੇ। ਆਹ ਦੋ ਆਪਣੇ ਨਾਲ ਹੀ ਨੇ, ਅੰਦਰ ਖੜੇ ਆ, ਚੱਕਣੇ ਆਪਾਂ। ਫਿਰ ਹੁੰਨੇ ਰਵਾਨਾ ਸ਼੍ਰੀ ਹੇਮਕੁੰਟ ਸਾਹਿਬ ਨੂੰ। ਠੀਕ ਹੈ ਜੀ, ਰਿਸ਼ੀਕੇਸ਼ ਆਪਾਂ ਪਹਿਲੀ ਰਾਤ ਕੱਟਾਂਗੇ ਆਪਣੀ, ਫਿਰ ਦੇਖਦੇ ਆਂ। ਆ ਖੜੇ ਗੱਡੀ ਆਪਣੀ ਚਮਚਮਾਉਂਦੀ ਹੋਈ। ਲਓ ਜੀ, ਖਾਣਾ ਖਾ ਲਈਏ, ਫਿਰ ਚੱਲਦੇ ਆਂ ਇੱਥੋਂ। ਖਾਈ ਜਾਂਦੇ ਹੈਗੇ ਚਾਲੇ ਪਾਲੇ, ਸਾਰੇ ਬਹਿ ਗਏ ਬੰਦੇ ਆਪਣੇ। ਠੀਕ ਹੈ, ਡਰਾਈਵਰ ਵੀ ਬਹਿ ਗਿਆ।
ਗਾਇਸ।
ਆ ਜੋਂਟੇ ਵਾਲੇ ਸਾਥ। ਹਾਂਜੀ,
ਲੋ ਜੀ, ਸਮਾਣੇ ਤੋਂ ਬਾਹਰ ਨਿਕਲ ਚੱਲੇ।
ਹੁਣ ਉਹਨਾਂ ਨੇ ਆ ਜਾਣਾ ਦਸ ਪੰਦਰਾਂ ਮਿੰਟ ਤਾਂ ਹੀ ਤੁਹਾਨੂੰ ਕਹਿਣਾ ਮੈਂ ਯਾਰ, ਬਾਈ ਬਣ ਕੇ ਯਾਰ।
ਠੀਕ ਆ, ਭੇ ਭੇਵੇ ਤੋਂ ਆਪਾਂ ਸਿੱਧਾ
ਪਹੁੰਚੋ ਵੀਰ ਯਾਰ, ਉਹ ਫੋਨ ਕਰਦੇ ਮੈਨੂੰ ਬਾਰ-ਬਾਰ ਨਾ।
ਰਿਸ਼ੀਕੇਸ਼ ਵੱਲ। ਲਓ ਜੀ ਬਾਈ, ਅਸੀਂ ਅੱਧੇ ਰਾਹ ਪਹੁੰਚ ਗਏ। ਬਾਈ ਵੇਟ ਕਰੀ ਜਾਂਦੇ ਹੈਗੇ, ਖਾਣੇ ਨੂੰ ਸਮਾਨ ਮੰਗਾਇਆ ਸੀ ਆਪਾਂ, ਰੈਸਟੋਰੈਂਟ ਆ ਬਾਈ ਦਾ ਇੱਥੇ। ਠੀਕ ਆ, ਵੇਟ ਕਰੀ ਜਾਂਦੇ ਆ, ਉਹ ਖੜੇ ਆ ਬਾਹਰੇ। ਸਮਾਨ ਆ ਜਾਣ ਦੋ, ਫੇਰ ਗੱਡੀ ਗਾਹਾਂ ਤੋਰਾਂਗੇ ਆਪਾਂ।
ਪਰਨਾ ਜਾਂਦਾ
ਠੀਕ ਆ, ਕਿੰਨੇ ਕਿਲੋਮੀਟਰ ਰਹਿ ਗਿਆ ਰਾਜੂ ਇੱਥੋਂ?
ਇਹ ਤਾਂ ਬਹੁਤ ਪਿਆ
ਪਿਆ ਇੱਥੋਂ ਢਾਈ ਤਿੰਨ ਸੌ ਨਾ, ਢਾਈ ਸੌ ਦੋ ਸੌ ਕਿਲੋਮੀਟਰ ਰਹਿ ਗਿਆ ਇੱਥੋਂ।
ਦੋ ਸੌ
ਠੀਕ ਆ, ਬਣੇ ਰਹੋ ਵਲੌਗ ਦੇ ਵਿੱਚ, ਗਾਹਾਂ ਗਾਹਾਂ ਦਿਖਾਉਣੇ ਆ ਜੋ ਵੀ ਗਤੀਵਿਧੀਆਂ ਹੁੰਦੀਆਂ ਨੇ।
ਬੰਦੇ ਕਰ ਲਾ ਯਾਰ ਆ ਬਾਗ ਚੱਲਾਂਗੇ।
ਸਹਾਰਨਪੁਰ ਢਾਬਾ ਗਾ ਬਾਈ ਤਪੇ ਵਾਲਿਆਂ ਦਾ, ਬਰਨਾਲੇ ਦੇ ਕੋਲੇ ਜਮਾ ਪਿੰਡੋਂ ਮਿਲ ਗਏ ਆਪਣੇ ਬਾਈ। ਠੀਕ ਆ, ਟੂਲ ਟੈਕਸ ਦੇ ਨਾਲ ਬਾਈ ਕੋਲੇ ਬੈਠੇ ਆ, ਚਾਹ ਪੀਤੀ ਆ ਤੇ ਹੁਣ ਰਵਾਨਗੀ ਪਾਉਣੇ ਹੈਗੇ ਰਿਸ਼ੀਕੇਸ਼ ਵੱਲ ਨੂੰ।
ਹਰ ਹਰ ਕੀ ਪੌੜੀ ਹਲੇ ਅੱਗੇ
ਅਜੇ ਤੇ ਮੈਨੂੰ ਫੇਰ ਵੀ ਸਾਫ ਸਫਾਈ
ਲਓ ਜੀ,
ਆਊਗੀ।
ਬਾਈ, ਅਜੇ ਫੇਰ ਵੀ ਥੋੜੀ ਜਿਹੀ ਸਫਾਈ ਲੱਗਦੀ ਵੀ ਇੱਥੇ ਮੈਨੂੰ।
ਹਰ ਖਾਲੇ ਭੀੜ ਨਹੀਂ ਹੈਗੀ ਬਾਈ, ਹੁਣ ਚੱਲ ਪਊ ਬਸ ਭੀੜ ਇੱਥੇ।
ਹਾਂ, ਬਸ
ਲਓ ਜੀ, ਪਹਾੜਾਂ ਦੇ ਪਿੰਡ ਆ ਗਏ ਜੀ। ਹਰ ਕੀ ਪੌੜੀ, ਹਰਿਦੁਆਰ।
ਹਰ ਕੀ ਪੌੜੀ ਅੱਗੇ ਜਾ ਕੇ
ਉੱਥੇ ਕਹਿੰਦਾ ਮੱਝਾਂ ਕੇ ਸੀ।
ਉਹ ਵਗ ਜਾਂਗੇ ਉੱਥੇ।
ਬਸ ਆ ਗਏ ਰਿਸ਼ੀਕੇਸ਼ ਤੇ, ਜਦੋਂ ਮਰਜ਼ੀ ਭੱਗ ਜੀ।
ਹੂੰ
ਪਰਲੀ ਸਾਈਡ ਆਈ ਹਰ ਕੀ ਪੌੜੀ।
ਹਾਂ,
ਆ ਕਿੰਨੀ ਘੈਂਟ ਬਣੀ ਉਹਨਾਂ ਨੂੰ
ਹੈਲੋ। ਹਾਂ ਮਨਜੋਤ।
ਸਨੈਪ ਪਾਈ ਹੋਈ ਬੜੀ
ਉਹ ਇੱਧਰ ਉੱਪਰ ਆ, ਇਹ ਵੰਡਿਆ ਹੋਇਆ ਪਾਣੀ ਇਹਦਾ ਇਸ਼ਨਾਨ ਕਰਨ ਵਾਸਤੇ।
ਇਹਦਾ ਪਾਣੀ ਨੂੰ ਇੱਧਰ ਵੰਡਿਆ ਪਿਆ, ਇੱਧਰ ਥੋੜਾ ਪਾਣੀ ਛੱਡਦੇ ਹੁੰਦੇ ਆ।
ਹਾਂ,
ਤੇਰਾ ਡਰਾਈਵਰ ਕਿੰਨੀ ਵੀ ਆ
ਉਹ ਅੰਡਰਗਰਾਉਂਡ
ਬਾਈ।
ਇਹ ਗੰਗਾ ਦੇ ਸਭ ਤੋਂ ਵੱਡਾ ਗੰਗਾ ਦਾ ਪੁਲ ਬਿਹਾਰ 'ਚ ਹੈ।
ਉਹ ਸੀਗਾ ਮੰਦਰ ਮੇਰੇ ਖਿਆਲ ਉੱਧਰ ਇੱਧਰ ਆ ਬਾਈ, ਇੱਧਰ ਸੱਜੇ ਹੱਥ ਉਹ ਸੀਗਾ।
ਉਹ ਬਾਈ ਜਦੋਂ,
ਉਹ ਵੀ ਮੰਦਰ ਆ ਵੀਰੇ, ਇੱਧਰ ਵੀ ਮੰਦਰ ਆ, ਮਾਨਸਾ ਦੇਵੀ ਦਾ ਮੰਦਰ ਆ ਹੈਗਾ ਤਾਂ।
ਹਾਂ, ਉੱਪਰ ਵੀ ਮੰਦਰ ਹੀ ਹੈ। ਇਹ ਏਰੀਆ ਹੀ ਮੰਦਰ ਹੈ ਤੇ ਮੰਦਰ ਤੇ ਹੋਣਗੇ ਬਾਈ। ਪਹਾੜ ਕੱਚੇ ਨੇ ਬਾਈ ਇਹ ਦੂਜੇ।
ਕੱਚੇ ਪਹਾੜ ਆ ਗਏ।
ਉਹ ਉਹ ਮੰਦਰ ਉੱਥੇ ਲੋਕੀ ਚੱਪਲਾਂ ਲੈ ਕੇ ਚੜੀ ਜਾਂਦੇ ਨੇ
ਇੱਥੇ ਆਰਤੀ ਹੁੰਦੀ ਆ।
ਲਓ ਜੀ, ਆਹ ਹਰ ਕੀ ਪੌੜੀ ਹੈ ਜੀ, ਇੱਥੇ ਆਰਤੀ ਹੁੰਦੀ ਹੁੰਦੀ ਆ।
ਭੈਣ ਦੇ ਉੱਤੇ। ਹਾਂ ਹਾਂ, ਇਹ ਤੇ ਮੇਨ ਹੈ ਹਰ ਕੀ ਪੌੜੀ।
ਠੀਕ ਹੈ ਜੀ,
ਕਿੰਨੀ ਭੀੜ ਹੋਣਾ
ਹਾਂ, ਇਹ ਦੇਖ ਪਾਣੀ ਵੰਡੇ ਆ।
ਬਾਈ। ਉਹ ਮੂਰਤੀ ਕਿੱਥੇ ਜਿਹੜੀ ਤੁਸੀਂ ਕਹਿੰਦੇ ਸੀ?
ਉਹ ਉੱਧਰ ਹੈ ਪਰਲੀ ਸਾਈਡ ਜਾ ਕੇ, ਪਰਲੀ ਸਾਈਡ ਜਾ ਕੇ ਵੇ।
ਮੂਰਤੀ ਗਾਹਾਂ ਆਊਗੀ, ਸ਼ਿਵ ਦੀ ਮੂਰਤੀ ਆ।
ਇੱਧਰ ਦੀ ਆਉਂਦੀ ਨਹੀਂ ਉਹ?
ਸ਼ਾਇਦ ਨਹੀਂ, ਇੱਧਰੋਂ ਨਹੀਂ ਆਏਗੀ। ਇੱਥੇ ਆ ਮੱਥਾ ਟੇਕ ਕੇ ਗਏ ਆ, ਇੱਥੇ ਪੈਦਲ ਹੀ ਘੁੰਮੇ ਸੀ ਆਪਾਂ ਕੋਈ ਗੱਡੀ ਲਾ ਕੇ।
ਲਓ ਜੀ, ਰਿਸ਼ੀਕੇਸ਼ ਆ ਗਏ ਜੀ ਗੁਰਦੁਆਰੇ ਕੋਲੇ। ਦੇਖੋ ਪਹਾੜ। ਹੂੰ ਛੇ।
ਹਾਂ, ਨਾਲੇ ਸ਼ਬਦ ਪੜ੍ਹੀ ਜਾਂਦੇ।
ਵਾਹਿਗੁਰੂ। ਲਓ ਜੀ, ਗੁਰਦੁਆਰੇ ਪਹੁੰਚ ਗਏ ਆਪਾਂ ਰਿਸ਼ੀਕੇਸ਼।
ਗੱਡੀ ਅੰਦਰ ਨਹੀਂ ਜਾਂਦੀ ਬਾਈ।
ਅੰਦਰ ਹੀ ਜਾਵਾਂਗੇ, ਅੰਦਰ ਹੀ
ਐਂਟਰੀ ਕਰਨ ਲੱਗੇ ਹੈਗੇ। ਭੀੜ ਬਹੁਤ ਜ਼ਿਆਦਾ ਹੈਗੀ, ਤੁਸੀਂ ਦੇਖ ਸਕਦੇ ਹੋ।
ਇੱਧਰ ਦੀ ਜਾਂਦੀ ਹੈ ਨਾ ਯਾਰ।
ਹਾਂ, ਐਂਟਰੀ ਇਹੀ ਗੇਟ ਵਿੱਚ ਦੀ ਹੈਗੀ, ਸਾਹਮਣੇ ਪਾਰਕਿੰਗ।
ਇੱਧਰ ਹੀ ਜਾਂਦਾ ਰਾਹ ਵੀਰੇ ਇਹੀ ਆ।
ਬਾਕੀ ਵੀਡੀਓ 'ਚ ਬਣੇ ਰਹੋ, ਦਿਖਾਉਣੇ ਤੁਹਾਨੂੰ ਅੱਗੇ ਅੱਗੇ।
ਕੇਸ਼ ਗੁਰੂ ਘਰ ਸਾਹਿਬ।
ਗੁਰੂ ਘਰ ਸਾਹਿਬ
ਲਓ ਜੀ, ਗੁਰੂ ਘਰ ਸਾਹਿਬ ਆ ਗਏ।
ਕੱਲੇ ਕੱਲੇ ਹੈ, ਕੱਲੇ ਕੱਲੇ ਹੈ।
ਇਹ ਪਾਰਕਿੰਗ ਆ ਗਈ, ਇੱਥੇ ਆਪਾਂ ਰਜਿਸਟ੍ਰੇਸ਼ਨ ਕਰਾਉਣੀ ਆ। ਇੱਥੇ ਆਫਿਸ ਇਹਨਾਂ ਦਾ ਬਾਈਆਂ ਦਾ। ਫਿਰ ਦੇਖਦੇ ਆ ਆਪਾਂ ਕੀ ਬਣਦਾ, ਰਜਿਸਟ੍ਰੇਸ਼ਨ ਕਰਾਉਣੇ ਆ। ਬੋਰਡਿੰਗ ਪਾਸ ਮਿਲਦਾ ਜੀ, ਆਪਣੀ ਰਜਿਸਟ੍ਰੇਸ਼ਨ ਹੁੰਦੀ ਹੈ ਇੱਥੋਂ, ਠੀਕ ਆ, ਫਿਰ ਤਾਂ ਜਾਣ ਦਿੰਦੇ ਹੈਗੇ। ਠੀਕ ਆ, ਇੱਥੇ ਆ ਕੇ ਤੁਸੀਂ ਜਮਾ ਇਹਦੇ ਕੋਲੇ ਆ ਕੇ, ਇੱਥੇ ਦਰਬਾਰ ਸਾਹਿਬ ਕੋਲੇ ਜਮਾ ਐਂਟਰ ਕਰਨ ਸਾਰੀ ਰਜਿਸਟ੍ਰੇਸ਼ਨ ਹੁੰਦੀ ਆ। ਇਹੋ ਜਿਹੇ ਬੋਰਡਿੰਗ ਪਾਸ ਮਿਲਦੇ ਨੇ ਤੇ ਤੁਸੀਂ ਇੱਥੇ ਆਪਦੀ ਰਜਿਸਟ੍ਰੇਸ਼ਨ ਕਰਾ ਕੇ ਅੱਗੇ ਦਾ ਸਫ਼ਰ ਜਾਰੀ ਰੱਖ ਸਕਦੇ ਹੋ। ਆਪਾਂ ਨੂੰ ਉੱਥੋਂ ਦੋ ਹਜ਼ਾਰ ਰੁਪਏ 'ਚ ਕਮਰਾ ਮਿਲੇਗਾ ਛੇ ਜਣਿਆਂ ਦਾ, ਤੇ ਕਮਰਾ ਮਿਲਿਆ ਆਪਾਂ ਨੂੰ ਆਹ ਦੋ ਸੌ ਤਿੰਨ ਨੰਬਰ। ਠੀਕ ਹੈ ਜੀ, ਹਾਂ ਏ ਸੀ ਰੂਮ ਆ।
ਨਾਲੇ ਤੈਨੂੰ ਪਤਾ ਬੰਦੇ ਆਪਾਂ ਤਿੰਨ ਹੀ ਆ ਸੀਸੇ ਵਾਲੇ,
ਇਹ ਵੀ ਗੱਲ।
ਦੋ ਸ਼ੀਸ਼ੇ ਲੱਗੇ ਨੇ, ਐਨ ਵਧੀਆ।
ਉਹ ਲੈ ਵੀ ਵਲੌਗ ਬਣ ਚੁੱਕਿਆ। ਵਾਹ ਜੀ ਵਾਹ, ਕੀ ਬਾਤ ਹੈ।
ਹਾਂ, ਆ ਬੈਠੀਆਂ ਸੰਗਤਾਂ ਆਨੰਦ ਮਾਣ ਰਹੀਆਂ ਨੇ। ਠੀਕ ਹੈ ਜੀ, ਦੋ ਬਾਥਰੂਮ ਮਿਲੇ ਇਹ 'ਚ ਅਟੈਚ ਆਪਾਂ ਨੂੰ। ਇੱਕ ਆਹ ਬਾਥਰੂਮ ਪੂਰੇ ਘੈਂਟ ਨੇ, ਸਾਫ ਸਫਾਈ ਪੂਰੀ ਫੁੱਲ ਆ ਗੁਰੂ ਘਰ 'ਚ। ਆਹ ਦੇਖੋ ਸ਼ਾਵਰ ਵਗੈਰਾ ਲੱਗਿਆ ਹੋਇਆ, ਜਿਵੇਂ ਮਰਜ਼ੀ ਸ਼ਾਵਰ ਲਓ। ਠੀਕ ਹੈ ਜੀ, ਫਰੈਸ਼ ਹੋ ਕੇ ਗੁਰੂ ਘਰ ਦੇ, ਠੀਕ ਹੈ ਜੀ, ਤੁਸੀਂ ਮੱਥਾ ਟੇਕ ਸਕਦੇ ਹੋ ਗੁਰੂ ਘਰ। ਠੀਕ ਹੈ, ਸ਼ੀਸ਼ੇ ਵਗੈਰਾ ਲੱਗਿਆ ਫਰੈਸ਼ ਹੋ ਕੇ। ਠੀਕ ਹੈ ਜੀ, ਰੈਂਟ ਇਹਦਾ ਦੋ ਹਜ਼ਾਰ ਰੁਪਏ ਜੀ।
ਉਹ ਦੂਜਾ ਦੇ ਦੇ ਕੀ ਹੈ?
ਉਹੀ ਟਾਈਮ ਹੋ ਗਿਆ ਸਵੇਰ ਦੇ ਪੰਜ ਵੱਜ ਗਏ, ਬੰਦੇ ਸਾਡੇ ਤਿਆਰ ਨਹੀਂ ਹੋਏ, ਬੈਗ ਸਾਡੇ ਰੈਡੀ ਨੇ।
ਚੜਦੀ ਜਵਾਨੀ ਦੀ ਪੱਟ ਕੀ ਕੀਤੀ ਐ।
ਦੇਖਦੇ ਕੀ ਬਣਦਾ।
ਚੱਪਲਾਂ ਵਧੀਆ ਰਹਿਣਗੀਆਂ ਵੀਰੇ।
ਨਹੀਂ, ਮੈਂ ਤਾਂ ਚੱਪਲਾਂ ਹੀ ਪਾਣੀਆਂ ਉਹਨੂੰ ਛੇੜਦਾ।
ਉਹ ਲਾ ਕੇ ਸੀਟ ਤੇ ਚੌਂਕੜੀ ਚੌਂਕੜੀ ਮਾਰ ਕੇ ਬੈਠਾ।
ਹਾਂ, ਆਰਾਮ ਨਾਲ ਬੈਠਾਂਗੇ। ਦਾਦੀ ਹੱਥ ਬੇਸ਼ਰਮੀ ਨਹੀਂ
ਕਿਉਂ ਨਾ ਕੰਮ ਨਾ ਵੇੜੇ ਤੇ ਲੋਗੇ।
ਹਲੇ ਇੱਕ ਦੂ ਇੱਕ ਦੂਜੇ ਨੂੰ ਕਹੀ ਜਾਂਦੇ ਹੈਗੇ।
ਜੀਵਨ ਚੱਕ ਬੈਗ ਚੱਕ ਬਈ, ਬੈਗ 'ਚ ਸਮਾਨ ਪਾਓ, ਬੈਗ 'ਚ ਸਮਾਨ ਪਾਓ।
ਸਵੇਰੇ ਸਵੇਰੇ ਪਹਾੜਾਂ ਦਾ ਦ੍ਰਿਸ਼, ਬਹੁਤ ਸੋਹਣੇ ਪਹਾੜ ਨੇ ਦੇਖੋ, ਆਨੰਦ ਬੰਨਿਆ ਪਿਆ ਕੁਦਰਤ ਦਾ। ਬੰਦੇ ਆਪਣੇ ਤਿਆਰ ਨਹੀਂ ਹੋਏ ਹਜੇ, ਲੈਣ ਚੱਲਦੇ ਆ ਬੰਦਿਆਂ ਨੂੰ। ਬੰਦਿਆਂ ਨੇ ਲੇਟ ਬਹੁਤ ਕਰਿਆ, ਹੈਰਾਨ ਬਹੁਤ ਕਰਿਆ ਆਪਾਂ ਨੂੰ। ਚਲੋ ਯਾਰ ਚੱਲੀਏ, ਲੇਟ ਬਹੁਤ ਹੋ ਮਿੱਤਰੋ ਯਾਰ। ਲਓ ਜੀ, ਰਿਸ਼ੀਕੇਸ਼ ਤੋਂ ਚਾਲੇ ਪਾਉਣ ਲਈ ਤਿਆਰ ਆਂਗੇ। ਮੱਥਾ ਟੇਕ ਲਿਆ ਆਪਾਂ, ਚਾਹ ਛਕ ਲਈ ਤੇ ਚੱਲਦੇ ਆਂ Hemkunt sahib ਨੂੰ। ਦੇਖਦੇ ਆਂ ਕਿਹੋ ਜਿਹੀ ਜਰਨੀ ਰਹਿੰਦੀ ਅੱਜ ਦੀ। ਆਹ ਬੰਦਿਆਂ ਨੇ ਬਹੁਤ ਲੇਟ ਕਰਾਇਆ ਸਾਨੂੰ, ਆਹ ਦੇਖੋ, ਸਾਰਿਆਂ ਨੂੰ ਵੱਧ ਲੇਟ ਕਰਾਇਆ ਬੰਦੇ ਨੇ। ਹੁਣ ਚਾਹ ਨੂੰ ਜਾ ਰਹੇ ਨੇ ਵਿਚਾਰੇ। ਲਓ ਜੀ, ਗੁਰਦੁਆਰੇ ਦੇ ਸਾਹਮਣੇ ਹੀ ਪੰਪ ਆ ਜੀ, ਜੇ ਕਿਸੇ ਨੇ ਤੇਲ ਪਾਉਣਾਗਾ। ਆਹ ਸਾਹਮਣੇ ਗੁਰਦੁਆਰਾ ਰਹਿ ਗਿਆ, ਇੱਧਰ ਪੰਪ ਆ ਗਿਆ। ਸਹੂਲਤਾਂ ਤਾਂ ਪੂਰੀਆਂ ਨੇ ਇੱਥੇ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਗੀ, ਹਰੇਕ ਚੀਜ਼ ਮਿਲ ਜਾਂਦੀ ਹੈਗੀ ਸੌਖੀ। ਦ੍ਰਿਸ਼ ਦੇਖੋ ਗੁਰਦੁਆਰੇ ਦਾ ਕਿੰਨਾ ਸੋਹਣਾ ਗਾ ਸਵੇਰ ਸਵੇਰ ਦਾ। ਸੰਗਤਾਂ ਆ ਰਹੀਆਂ ਨੇ, ਜਾ ਰਹੀਆਂ ਨੇਗੀਆਂ, ਆਨੰਦ ਬੰਨੇ ਪਏ ਨੇਗੇ। ਰਵਾਨਾ ਹੋਣ ਲੱਗਿਆ ਹੁਣ Hemkunt sahib ਨੂੰ। ਬੰਦੇ ਆਏ ਨਹੀਂ ਆਪਣੇ, ਇਹ ਚਾਹ ਪੀ ਕੇ ਥੋੜੇ ਜਿਹੇ ਢਿੱਲੇ ਚੱਲ ਰਹੇ ਨੇ ਬੰਦੇ। ਤੇ ਦੇਖਦੇ ਆ, ਬਣੇ ਰਹੋ ਵਲੌਗ ਦੇ ਵਿੱਚ। ਲਓ ਜੀ, ਨਲਕੇ ਪੰਜਾਬ 'ਚ ਤਾਂ ਖਤਮ ਹੋ ਗਏ, ਕਹਿੰਦੇ ਇੱਥੇ ਰਹਿ ਗਏ ਇਕੱਲੇ। ਆਹ ਲੱਗਿਆ ਪਿਆ ਤਗੜਾ।
ਇੱਧਰ ਸੱਜੇ ਡਰਾਈਵਰ ਸਾਈਡ ਆਊਗਾ।
ਮੈਂ ਤਾਂ ਉਧਰ ਦੇਖ ਰਿਹਾ ਡੂੰਡਾਂ ਹੀ
ਉਹ ਡੂੰਡ ਗਈ ਇੱਧਰ ਹੀ ਹੋਊ ਸੱਜੇ ਪਾਸੇ।
ਸਰੀ ਲਾਦਾ ਮੈਂ ਖੁਦਾ ਦਾ।
ਲਓ ਜੀ ਬਾਈ, ਆਏ ਹੋਟਲ ਤੇ ਚਾਹ ਪੀਣ ਖੜੇ ਆਂਗੇ। ਵਿਊ ਦੇਖੋ ਤੁਸੀਂ ਕਿੰਨਾ ਵਧੀਆ, ਚਾਰੇ ਪਾਸੇ ਪਹਾੜੀ ਪਹਾੜ।
ਨਾ ਉਹ ਦੇਖੇ ਨੇ ਕਿੰਨਾ ਘੈਂਟ ਲੱਗਦਾ ਉਹ ਦੇਖੀ ਕਿਵੇਂ ਸੀਨਰੀ ਬਣੀ ਹੁੰਦੀ ਆ।
ਹਾਂ ਹਾਂ, ਦੇਖੋ ਜੀ ਵਿਊ,
ਧੁੱਪ ਆ ਗਈ, ਧੁੱਪ।
ਧੁੱਪ 'ਚ ਆਇਆ ਉਦੋਂ ਤਾਂ ਭੈਣ ਏਸੀ ਲਾ ਕੇ ਆਉਂਦਾ ਸੀ, ਧੁੱਪ 'ਚ ਤਾਂ ਮਿੰਟ ਦੀ ਫੇਰ
ਕੁਦਰਤ ਦਾ ਨਜ਼ਾਰਾ, ਕਿਆ ਬਾਤ ਹੈ ਜੀ। ਆਉਂਦਾ ਸਵਾਦ ਪਹਾੜਾਂ 'ਚ ਘੁੰਮਣ ਦਾ, ਕਿਉਂ ਬਿੱਲੇ?
ਪੂਰਾ ਵਧੀਆ ਜੀ।
ਆਉਂਦਾ ਨੀ ਯਾਰ?
ਸਾਰੇ ਜਣੇ ਆਇਆ ਕਰੋ ਇੱਧਰ ਨੂੰ ਗਰਮੀ ਚ। ਪੂਰਾ ਜੀ ਲੱਗਿਆ ਪਿਆ।
ਫੁੱਲ ਜੀ ਲੱਗਿਆ ਪਿਆ ਜੀ ਸੰਗਤਾਂ ਦਾ, ਆਨੰਦ ਆਏ ਪਏ ਨੇ ਉੱਚੇ ਉੱਚੇ ਪਹਾੜ ਦੇਖ ਕੇ।
ਨੂੰ ਮੈਥੋਂ ਨਹੀਂ ਬੈਠਣਾ ਗੱਡੀ ਬਿਨਾਂ ਚਲਾਉਣ ਤੋਂ ਮੈਂ ਨਾਲ ਬਹਿ ਜਾ।
ਕਹਿੰਦੇ ਜੀ ਕੱਲਾ ਕੱਲਾ ਪਰੌਂਠਾ ਦੇੜਤਾ
ਅੱਛਾ ਜੀ, ਹਾਂ ਹੁੰਦਾ ਕਈ ਬੰਦੇ, ਮੈਂ ਵੀ ਸੁਣਿਆ
ਗਰੰਟੀ ਹੋ ਗਈ ਗਰੰਟੀ ਲੱਗੂ ਸਕਿੰਟ, ਮੈਂ ਪੰਜ ਕਿਲੋਮੀਟਰ ਵੀ ਨਹੀਂ ਜਾਂਦਾ।
ਚੋਬਰਾਂ ਨੇ, ਨਾਲ ਚਾਹ, ਨਾਲ ਪਹਾੜ, ਨਾਲ ਯਾਰ ਦੋਸਤ ਤੇ ਨਾਲ ਛੋਲਿਆਂ ਦੀ ਸਬਜ਼ੀ।
ਨਾਲ ਛੋਲੇ, ਨਾਲ ਛੋਲੇ ਹੈ ਛੋਲਾ
ਵਿਊ ਦਾ ਆਨੰਦ ਲੈਂਦੇ ਹੋਏ
ਜੀਵਨ ਸਿੰਘ ਅਨਮੋਲ
ਸਾਲਾ ਸਾਹਿਬ ਵਿਊ ਦਾ ਆਨੰਦ ਲੈਂਦੇ ਹੋਏ।
ਪੂਰਾ ਪੂਰਾ। ਮੈਨੂੰ ਲੱਗਦਾ ਇਹ ਵਾਲਾ ਪੀਸ ਦੂਜੇ ਪਰੌਂਠੇ ਦਾ ਛੋਟਾ ਭੈਣ ਕਟਿੰਗ ਗਲਤ।
ਇਹ ਤੇ
ਪੂਰਾ
ਸਹੀ ਗੱਲ ਆ।
ਇੱਧਰ ਤੇ ਪੇਡੇ ਆ ਗਏ ਨੇ ਮੇਰੇ ਭੈਣ, ਪੂਰਾ ਕਲੀਅਰ ਸੀ ਉਹ।
ਓਏ ਹੋਏ,
ਕੋਈ ਆਂਦੇ।
ਆਜੋ
ਬਹੁਤ ਉੱਚੀਆਂ ਪਹਾੜੀਆਂ ਨੇ, ਗੱਭਰੂ ਲੱਗਿਆ ਪਹਾੜੀਆਂ ਚੜ੍ਹਨ।
ਆਜੋ ਆਜੋ।
ਜਿਹੜਾ ਕੰਮ ਇੱਥੇ ਜਿਹੜਾ ਕੰਮ ਇੱਥੇ ਸਦੀਆਂ ਤੋਂ ਹੁੰਦਾ ਆ ਰਿਹਾ, ਉਹ ਮੈਂ ਕਰਨ ਆਇਆ ਇੱਥੇ।
ਇੱਕ ਵੀਡੀਓ ਬਣਾਈਏ ਬਈ ਆਪਾਂ ਤੈਨੂੰ।
ਬਾਈ ਯਾਰ ਪਿੱਛੇ ਬਹਿ ਕੇ ਨੀਂਦ ਆਉਂਦੀ ਆ, ਮੈਂ ਮਜ਼ਾਕ ਨਹੀਂ।
ਲਓ ਜੀ, ਸਟੇ ਕਰੇ ਜੋਸ਼ੀ ਮਠ ਤੋਂ ਪਹਿਲਾਂ ਖਾਣਾ ਖਾਣ ਲੱਗਿਆ। ਠੀਕ ਆ।
ਕੋਈ ਨਹੀਂ, ਹਟੀ ਨਹੀਂ ਬਈ, ਹੁਣ ਮੈਂ ਕੀ ਕਰਾਂ?
ਆਹੋ।
ਲਓ ਜੀ, ਐਵੇਂ ਹੀ ਲੱਗਦੇ ਛੋਟੇ ਛੋਟੇ ਪਹਾੜ, ਅਸਮਾਨਾਂ ਨੂੰ ਹੱਥ ਲਾਉਂਦੇ ਨੇਗੇ। ਜੋਸ਼ੀ ਮਠ ਪਹੁੰਚਣ ਵਾਲੇ ਆਪਾਂ। ਜੋਸ਼ੀ ਮਠ ਤੋਂ ਬਾਅਦ ਥੋੜਾ ਹੀ ਰਹਿ ਜਾਂਦਾ, ਪੰਦਰਾਂ ਕੁ ਕਿਲੋਮੀਟਰ ਰਹਿ ਜਾਂਦਾ ਗਾ।
ਹੋਰ ਚੈੱਕ ਕਰਨਗੇ।
ਠੀਕ ਆ ਜੀ।
ਹੋਰ ਜੀ।
ਦੇਖੋ ਨਜ਼ਾਰੇ,
ਬਸ ਵੀਰੇ ਕੁਛ ਨਹੀਂ, ਬਸ ਉੱਥੇ ਸੀਗੇ ਜੀ, ਗੱਡੀ ਚਲਾ ਰਹੇ ਸੀ।
ਜ਼ੋਰ ਆ ਪੂਰਾ ਯਾਤਰਾ ਦਾ, ਆਈ ਜਾਂਦੇ ਆ ਲੋਕ।
ਹਾਂਜੀ।
ਬਹੁਤ ਹੀ ਸੋਹਣਾ ਮਾਹੌਲ ਜੀ, ਦੇਖੋ ਦਿਖਾਈਏ ਪਹਾੜੀਆਂ ਤੁਹਾਨੂੰ। ਦੇਖੋ ਨਦੀਆਂ ਨਹਿਰਾਂ ਕਿੰਨੀਆਂ ਸੋਹਣੀਆਂ ਸੋਹਣੀਆਂ। ਦੇਖੋ ਪਹੁੰਚਣ ਵਾਲੇ ਆ, ਪੰਜ ਕਿਲੋਮੀਟਰ ਹੈਗਾ ਇੱਥੋਂ Gobind dhaam. ਦੇਖੋ ਰਿਵਰ ਕਿੰਨਾ ਵਧੀਆ,
ਫੜ ਕੇ ਨਾ ਚੱਕਰ ਨਾ ਜਾਏ ਬੱਚਾ ਦਾ ਤਾਂ ਹੀ ਤਾਂ ਬੈਠਾ ਇੱਧਰ ਨੂੰ ਚੱਲੇ ਓਏ। ਬਾਬਾ ਦੇ ਨਾ ਖੁੱਲ ਕੇ ਫੇਰ ਰੰਗ ਚ ਲੱਗਾ ਹੁੰਦਾ ਫੇਰ ਤਾਂ ਚੱਕਿਆ ਪਿਆ
ਕਿਆ ਬਾਤਾਂ ਮਾਹੌਲ ਹੋਇਆ ਪਿਆ ਜੀ। ਹੁਣ ਠੰਡੀ ਹਵਾ ਆਈ ਆ, ਰਿਸ਼ੀਕੇਸ਼ ਤੋਂ ਇਉਂ ਬੈਠੇ ਆਂਗੇ।
ਮਾਹੌਲ ਪੂਰਾ।
ਜਿਹੜਾ ਵੈਦਰ ਆ, ਵੈਦਰ ਜ਼ਿਆਦਾ ਗਰਮ ਆ ਥੋੜਾ ਜਿਹਾ ਹੁਣ। ਪੰਜਾਬ ਜਿੰਨੀ ਮੰਨ ਕੇ ਚੱਲੋ, ਜਿੰਨਾ ਪੰਜਾਬ 'ਚ ਗਰਮ ਹੈਗਾ ਉਨਾ ਹੀ ਗਰਮ ਹੈਗਾ। ਤੇ ਇੱਥੇ ਆ ਕੇ ਪੰਜ ਕਿਲੋਮੀਟਰ ਰਹਿ ਗਿਆ Gobind dhaam, ਤੇ ਪੰਜ ਕਿਲੋਮੀਟਰ ਦੇ ਫਰਕ ਨਾਲ ਹੀ ਥੋੜਾ ਜਿਹਾ ਠੰਡਾ ਲੱਗਣ ਲੱਗਿਆ ਹੈਗਾ, ਨਹੀਂ ਤਾਂ ਬਾਹਲੀ ਜ਼ਿਆਦਾ ਗਰਮੀ ਸੀਗੀ। ਤੇ ਸੜਕਾਂ ਸਾਰੀਆਂ ਸਾਫ਼ ਨੇਗੀਆਂ, ਤੇ ਵਿਊ ਦੇਖੋ ਤੁਸੀਂ, ਵਾਹ ਜੀ ਵਾਹ, ਕਿੰਨਾ ਸੋਹਣਾ ਲੱਗਦਾ। ਦੇਖੋ ਜੀ ਮਾਹੌਲ। ਪੈਰ ਤਾਂ ਨਹੀਂ ਬੜਾ ਹੋਊ, ਮੇਰਾ ਲੱਗਿਆ ਪੈਰ।
ਹਾਂਜੀ ਹਾਂ,
ਹਾਂਜੀ, Gobind ghat ਆ ਗਏ ਜੀ। ਲਓ ਜੀ, ਐਂਟਰੀ ਕਰਤੀ ਆਪਾਂ।
ਉਹ ਤਾਂ ਇੱਥੋਂ ਬਦਰੀਨਾਥ ਨੂੰ ਅੱਡ ਮੁੜੂਗੀ ਸੜਕ, ਆਪਾਂ ਗਾਹਾਂ ਲੰਘ ਕੇ ਫੇਰ ਆਊ ਪਾਰਕਿੰਗ।
ਹੂੰ ਰਸ਼ ਦੇਖੋ ਜੀ ਕਿੰਨਾ।
ਗੁਰਦੁਆਰਾ।
In six hundred
ਹਾਂ।
ਬਈ ਵੇਦੀ ਤਰ੍ਹਾਂ ਜਿਹੜੀ ਛੇ ਕਿਲੋਮੀਟਰ ਵਾਲੀ ਹੈ ਨਾ ਬਾਬੇ, ਇਸ ਤੋਂ ਪਤਲੀ ਹੈ, ਹਾਫ ਹੈ, ਦੋਨੋਂ ਕੰਨੀ ਉਹ ਲੱਗੀਆਂ ਨੇ ਫੜਨ ਵਾਲੀ, ਐਸੀ ਕੋਈ ਗੱਲ ਨਹੀਂ।
ਆਏ ਆ ਉਹ ਤੇ ਸਿੱਧੀ ਅੱਧੀ ਆ
ਪਰ ਭੈਣ ਜਦੋਂ ਬੰਦਾ ਉਤਰਦਾ ਨਾ ਅੱਗੇ ਛੇ ਕਿਲੋਮੀਟਰ ਤੇ ਨਾਲ ਅੱਧਾ ਘੰਟਾ ਨੀ ਲੱਗਦਾ ਹੈਗਾ। ਹਾਂ, ਗੋਲੀ ਭੈਣ ਚ ਬੰਦਾ ਰੁਕਦਾ ਹੀ ਨਹੀਂ ਹੈਗਾ। ਫਿਰ ਜੋ ਥੱਲੇ ਛੇ ਕਿਲੋਮੀਟਰ ਪੂਰਾ ਜਾਂਦਾ, ਨਦੀ ਆਂਦੀ ਉੱਥੇ, ਫਿਰ ਬੰਦਾ ਪੈਰ ਪੂਰ ਧੋਂਦਾ ਆਪਣੇ। ਓਏ ਹੋਏ, ਕਿਆ ਘੈਂਟ। ਦਿੱਲੀ ਤੋਂ ਪਹਿਲੀ ਵਾਰੀ ਆਇਆ ਨਾ?
ਬਣਾਤੀ ਇਹਨਾਂ ਨੇ ਗੱਡੀ ਗੱਡੀ ਵਾਲਾ ਰਾਹ ਹੀ ਬਣਾਤਾ ਇਹਨਾਂ ਨੇ। ਉਹ ਦੇਖੋ ਵੀਰੇ,
ਦੇਖ ਲਿਆ।
ਹਾਂ, ਰਸਤਾ ਹੀ ਬਣਾ ਦਿੱਤਾ। ਸਰੋਂ ਪਤਾ ਜੀ ਆਪਣੀ ਜਾਂਦੀ ਲੈ ਜਾਣੇ।
ਆਹੀ ਆ ਰਾਹ, ਆਪਣੀ ਨਹੀਂ ਜਾਣ ਦਿੰਦੇ ਭੈਣ, ਜੇ ਆਪਣੀ ਜਾਣ ਦੇ ਤਾਂ ਮੈਂ ਤਾਂ ਮਾਰ
ਉਹ ਇਹਨਾਂ ਨੇ ਨਹੀਂ।
ਲਾਂਗੇ ਭੈਣ।
ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ Gobind dhaam ਤੇ। ਚਲੋ।
ਕੀ ਹਾਲ ਹੈ ਬਾਈ ਜੀ?
ਲਓ ਜੀ, ਪਾਰਕਿੰਗ 'ਚ ਗੱਡੀ ਲਾਉਣੇ ਆ, ਦਿਖਾਉਣੇ ਆ ਫਿਰ ਤੁਹਾਨੂੰ ਕੀ ਮਾਹੌਲ ਹੈਗਾ।
ਪਾਰਕਿੰਗ ਤੇ ਲਾਉਣੇ ਵੀਰੇ। ਗੁਰਦੁਆਰਾ ਕਿੱਥੇ ਇੱਥੇ ਆ
ਵਾਹਿਗੁਰੂ ਜੀ, ਵਾਹਿਗੁਰੂ ਜੀ। ਕਰੋ ਜੀ ਦਰਸ਼ਨ Gobind dhaam ਦੇ।
ਸਹੀ ਗੱਲ, ਪਾਰਕਿੰਗ ਤਾਂ ਪਈ ਹੈ।
ਪਾਰਕਿੰਗ ਨਹੀਂ ਮਿਲੀ ਉੱਥੇ, ਗਾਹਾਂ ਦੇਖਦੇ ਆ, ਪਾਰਕਿੰਗ ਉਧਰੋਂ ਮਿਲੀ ਨੀ ਗੀ
ਉਹ ਭੈਣ ਐਵੇਂ ਮੁੜ ਕੇ ਉਹ ਬੜੀ ਆ।
ਤੇ ਉੱਥੇ ਪਾਰਕਿੰਗ ਮਿਲੂ ਆਪਾਂ ਨੂੰ ਸਾਹਮਣੇ।
ਇਹ ਉਹ ਪਾਰਕਿੰਗ ਕਿਤੇ ਖੋਲੀ ਨਹੀਂ ਪਾਰਕਿੰਗ।
ਪਾਰਕ।